ਕਿਸਾਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ, ਭਾਰਤ ਮਾਲਾ ਦੇ ਸਾਰੇ ਪ੍ਰੋਜੈਕਟ ਬੰਦ ਕਰਾਂਗੇ। 19 ਦੀ ਮੀਟਿੰਗ ਦੇ ਵਿੱਚ ਨਾ ਬਣੀ ਗੱਲ ਤਾਂ ਐਕਸ਼ਨ ਲਿਆ ਜਾਏਗਾ। ਬੀਕੇਯੂ ਖੋਸਾ ਦੇ ਪ੍ਰਧਾਨ ਸੁਖਵਿੰਦਰ ਖੋਸਾ ਨੇ ਐਲਾਨ ਕੀਤਾ ਹੈ, ਪੂਰਨ ਰੂਪ 'ਚ ਕੇਂਦਰ ਦੇ ਪ੍ਰੋਜੈਕਟ ਠੱਪ ਕੀਤੇ ਜਾਣਗੇ। ਪੰਜਾਬ ਦੇ ਸੀਐਮ ਕਿਸਾਨਾਂ ਨੂੰ ਜ਼ਲੀਲ ਕਰ ਰਹੇ ਨੇ। ਸੋ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ, ਜੇਕਰ 19 ਮਾਰਚ ਨੂੰ ਹੋਣ ਵਾਲੀ ਮੀਟਿੰਗ 'ਚ ਨਾ ਬਣੀ ਗੱਲ ਤਾਂ ਭਾਰਤ ਮਾਲਾ ਪ੍ਰੋਜੈਕਟ ਦੇ ਜੋ ਜਿੰਨੇ ਵੀ ਕੰਮ ਚੱਲ ਰਹੇ ਨੇ ਉਸ ਨੂੰ ਬੰਦ ਕੀਤਾ ਜਾਏਗਾ ਤੇ ਕੇਂਦਰ ਦੇ ਸਾਰੇ ਪ੍ਰੋਜੈਕਟਾਂ ਨੂੰ ਠੱਪ ਕੀਤਾ ਜਾਏਗਾ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸਾਡੇ ਹੱਕ, ਸਾਡੇ ਹੱਕ।
ਸੋ 19 ਮਾਰਚ ਨੂੰ ਐਸਕੇਐਮ ਤੇ ਕੇਂਦਰੀ ਮੰਤਰੀਆਂ ਦੇ ਵਿਚਾਲੇ ਮੀਟਿੰਗ ਹੋਣੀ ਹੈ, ਐਮਐਸਪੀ ਨੂੰ ਲੈ ਕੇ ਮੀਟਿੰਗ ਹੋਏਗੀ।
ਭਗਵੰਤ ਮਾਨ ਦੀ ਪੰਜਾਬ ਸਰਕਾਰ, ਭਗਵੰਤ ਮਾਨ ਦੀ ਪੰਜਾਬ ਸਰਕਾਰ, ਸਾਡੇ ਹੱਕ, ਕਿਸਾਨ ਮਜ਼ਦੂਰ ਏਕਤਾ।
ਜੇਕਰ ਮੀਟਿੰਗ 'ਚ ਗੱਲ ਨਾ ਬਣੀ ਤਾਂ ਵੱਡਾ ਐਕਸ਼ਨ ਲੈਣ ਦੀ ਤਿਆਰੀ ਬੀਕੇਯੂ ਖੋਸਾ ਦੇ ਵੱਲੋਂ ਕੀਤੀ ਗਈ ਹੈ।
ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਅੱਜ moga ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ ਕਿਸਾਨ ਜਥੇਬੰਦੀ ਦੇ ਆਗੂਆਂ ਦੇ ਨਾਲ ਕਿ ਆਉਣ ਵਾਲੀ ਜਿਹੜੀ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼ ਇਹਨਾਂ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਖੋਸਾ ਸਾਹਿਬ, ਲੰਬਾ ਸਮਾਂ ਹੋ ਗਿਆ ਬਾਰਡਰਾਂ ਤੇ ਬੈਠਿਆਂ ਨੂੰ, ਜਗਜੀਤ ਸਿੰਘ ਡੱਲੇਵਾਲ ਦਾ ਵੀ 100 ਤੋਂ ਦਿਨ ਉੱਪਰ ਹੋ ਗਿਆ ਜਿਹੜਾ ਭੁੱਖ ਹੜਤਾਲ ਤੇ, ਪਰ ਜਿਹੜੀ ਸਰਕਾਰ ਵੱਲੋਂ ਅਜੇ ਤੱਕ ਕੋਈ ਵੀ ਜਿਹੜੀ ਮੀਟਿੰਗਾਂ ਜ਼ਰੂਰ ਦਿੱਤੀਆਂ ਗਈਆਂ ਪਰ ਪੁਖਤਾ ਜਿਹੜੇ ਸਾਰਥਕ ਜਿਹੜੇ ਉਹਦੇ ਹੱਲ ਨਹੀਂ ਹੋਏ। ਕੀ ਕਹਿਣਾ ਚਾਹੋਗੇ?
ਕੇਂਦਰ ਸਰਕਾਰ ਦੀ, ਭਾਜਪਾ ਸਰਕਾਰ ਦੀ, ਜਿੱਥੇ ਜਦੋਂ 21 ਦਾ ਅਸੀਂ ਧਰਨਾ ਸਸਪੈਂਡ ਕੀਤਾ ਸੀ, ਉੱਥੇ ਇਹਨਾਂ ਨੇ 12 ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਸੀ ਵੀ ਅਸੀਂ ਲਾਗੂ ਕਰਾਂਗੇ, ਜਿਨ੍ਹਾਂ ਨੂੰ ਮੰਦੇ ਨਜ਼ਰ ਵੇਖਦਿਆਂ ਇਹਨਾਂ ਨੇ 2 ਸਾਲ ਕੰਨ ਤੇ ਜੂੰ ਨਹੀਂ ਸਰਕੀ। 4 ਗੇੜ ਦੀਆਂ ਜਿਹੜੀਆਂ ਪਹਿਲਾਂ ਸਾਡੀਆਂ ਮੀਟਿੰਗਾਂ ਹੋਈਆਂ ਵਿੱਚ ਭਗਵੰਤ ਮਾਨ ਜੀ ਸੀ, ਉਸ ਤੋਂ ਬਾਅਦ 2 ਮੀਟਿੰਗਾਂ ਹੁਣ ਹੋ ਗਈਆਂ ਤੇ ਪਰ ਹਾਲੇ ਕੋਈ ਸਿੱਟਾ ਨਹੀਂ ਨਿਕਲਿਆ। ਸਰਕਾਰ ਦੀ ਨੀਅਤ ਆ ਜਿਹੜੀ, ਮੈਂ ਕਹੂੰਗਾ ਇਸ ਮੰਚ ਤੋਂ ਵੀ ਉਹਨਾਂ ਦੀ ਨੀਅਤ ਸਾਫ਼ ਨਹੀਂ। ਹਾਲੇ ਪਤਾ ਨਹੀਂ ਕੇਂਦਰ ਸਰਕਾਰ ਕਿੰਨੇ ਕੇ ਖੂਨ ਦੀ ਪਿਆਸੀ ਹੋਈ ਸਰਕਾਰ ਆ ਕਿਸਾਨਾਂ ਦੇ ਦੀ ਤੇ ਕਿੰਨਾ ਹਾਲੇ ਉਹ ਮਤਲਬ ਸ਼ਹੀਦੀਆਂ ਲੈਣਾ ਚਾਹੁੰਦੀ ਆ। ਪਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਜੀ, 19 ਤਰੀਕ ਨੂੰ ਜੇ ਕੋਈ ਫੈਸਲਾ ਹੋਵੇ ਨਾ ਹੋਵੇ ਸਾਨੂੰ ਇਹਦਾ ਕੋਈ ਨਹੀਂ, ਪਰ ਜਿਹੜਾ ਸਾਡਾ ਸੰਘਰਸ਼ ਆ ਉਹ ਦਿਨ ਰਾਤ ਵੱਧਦਾ ਜਾਊਗਾ ਜਿੰਨੀ ਦੇਰ ਤੱਕ।
ਖੋਸਾ ਸਾਹਿਬ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਆ ਸਾਰੀਆਂ ਮੰਗਾਂ ਹੱਲ ਹੋ ਗਈਆਂ, ਤਸ਼ੱਦਦ ਤੁਹਾਡੇ ਤੇ ਵਾਧੂ ਕੀਤਾ ਗਿਆ, ਮੰਗਾਂ ਕਿਹੜੀਆਂ? ਲੱਗਦਾ ਨਹੀਂ ਕਿ ਤਸ਼ੱਦਦ ਹੀ ਦਿੱਤਾ ਗਿਆ, ਹੋਰ ਤਾਂ ਕੁਛ ਮਿਲਿਆ ਨਹੀਂ।
ਦੇਖੋ ਜੀ, ਜੇ ਮੰਗਾਂ ਪੂਰੀਆਂ ਕਰਨੀਆਂ ਹੋਣ ਸਾਨੂੰ ਮੀਟਿੰਗ ਲੋੜ ਨਹੀਂ, ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਅਸੀਂ ਮੰਗਾਂ ਮੰਨ ਲਈਆਂ ਕਿਸਾਨਾਂ ਦੀਆਂ ਤੇ ਅਸੀਂ ਉੱਥੋਂ ਆਪਦਾ ਸਾਰਾ ਛੱਛ ਪੈ ਚੱਕ ਕੇ ਆਪਦੇ ਘਰਾਂ ਨੂੰ ਆ ਜਾਈਏ। ਸਰਕਾਰ ਜਿੰਨੀ ਦੇਰ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਅਸੀਂ ਉੱਥੋਂ ਉੱਠਾਂਗੇ ਨਹੀਂ ਬਾਰਡਰਾਂ ਤੋਂ।
ਸਾਨੂੰ ਜਿਹੜਾ ਬਾਰਡਰ ਤੇ ਰੋਕਿਆ ਵਾ ਤੇ ਅਸੀਂ ਵੀ ਆਉਣ ਵਾਲੇ ਸਮੇਂ 'ਚ ਜੇਕਰ ਸਾਨੂੰ ਸਰਕਾਰ ਮੰਗਾਂ ਨਹੀਂ ਮੰਨਦੀ ਆ ਮੀਟਿੰਗ ਦੇ ਵਿੱਚ ਤਾਂ ਜਿਹੜੇ ਵੱਡੇ ਰੋਡ ਆ ਉਹਨਾਂ ਨੂੰ ਜਾਮ ਕਰਨ ਦੀ ਗੱਲ ਕਹੀ।
ਫਿਰ ਉਹ ਅਸੀਂ ਬੰਦ ਕਰਾਂਗੇ। ਸਾਨੂੰ ਕੀ ਲੋੜ ਆ ਬਣਾਉਣ ਦੀ ਜਦੋਂ ਸਾਡਾ ਕਾਰੋਬਾਰ ਹੀ ਠੱਪ ਆ, ਅਸੀਂ ਉਹਨਾਂ ਨੂੰ ਐਵੇਂ ਆਪਦੀ ਪੈਲੀ ਰਕਾਉਣੀ ਆ।
ਅਸੀਂ ਪੈਲੀ ਦੇਣੀ ਨਹੀਂ, ਅਸੀਂ ਬੰਦ ਨਹੀਂ ਦੇਣੀ, ਅਸੀਂ ਕਾਨੂੰਨ ਬਣਾਵਾਂਗੇ। ਜਦੋਂ ਇਹ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਸਾਡੀ ਰਾਜਧਾਨੀ, ਸਾਡਾ ਰਾਈਟ ਆ, ਸਾਡਾ ਯੂਨੀਵਰਸਲ ਟਰੁੱਥ ਆ, ਸਰਕਾਰ ਸਾਨੂੰ ਖਾਲੀ ਵੀ ਨਹੀਂ ਜਾਣ ਦਿੰਦੀ, ਤੇ ਅਸੀਂ ਫਿਰ ਇਹਨਾਂ ਨੂੰ ਪੈਰ ਪਾਉਣ ਦੇਵਾਂਗੇ ਇੱਥੇ ਪੈਰ? ਅਸੀਂ ਵੀ ਨਹੀਂ ਪਾਉਣ ਦਿੰਦੇ। ਭਾਵੇਂ ਅਸੀਂ ਗਲੋਂ ਵੱਢੇ ਜਾਈਏ, ਭਾਵੇਂ ਸਾਡੇ ਤੇ ਗੋਲੀਆਂ ਵੱਜ ਵੱਜ ਸ਼ਹੀਦ ਹੋ ਜੇ, ਭਾਵੇਂ ਜਲਿਆਂ ਵਾਲੇ ਸਾਕ ਵਾਲਾ ਸਾਕਾ ਹੋ ਜੇ ਉੱਥੇ, ਅਸੀਂ ਤਾਂ ਵੀ ਇੰਚ ਨਹੀਂ ਪਿੱਛੇ ਹਟਾਂਗੇ ਸਰਕਾਰ ਤੋਂ ਡਰਦੇ।
ਕਿਹੜੇ ਰੋਡਾਂ ਦੀ ਗੱਲ ਕੀਤੀ ਆ?
ਆ ਜਿਹੜੇ ਭਾਰਤਮਾਲਾ ਬਣੀ ਜਾਂਦੀਆਂ, ਸਾਰਾ ਵੱਡੇ ਵੱਡੇ ਰੋਡ ਬਣੀ ਜਾਂਦੇ ਆ, ਇਹ ਅਸੀਂ ਵੇਖਾਂਗੇ 19 ਤਰੀਕ ਤੋਂ ਬੰਦ ਕਿਵੇਂ ਬੰਦ ਹੁੰਦੇ ਨੇ, ਉਹ ਜੇ ਨਾ ਮਸਲਾ ਹੱਲ ਹੋਇਆ ਤਾਂ।